ਸਤਿਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਚੱਕਰ ਚਹਣ ਅਰ ਵਰਨ ਜਾਤ ਅਰ ਪਾਤਨ ਹੈਣ ਜਿਹੇ। ਰੂਪ ਰੰਗ ਅਰ ਰੇਖ ਪੇਖ ਕੂ ਕਹਿ ਨ ਸਕਤ ਕਹੈ। ਅਚਲ ਮੂਰਤ ਅਨੁਭਵ ਪ੍ਰਗਾਸ ਅਮਤੋਜ ਕਹਿਜੈ। ਕੋਟ ਇੰਦਰ ਇੰਦਰਾਣ ਸਾਹੇ ਸੁਹਾਣ ਗਣਿਜੈ। ਤ੍ਰਿਭਵਨ ਮਹੀਪ ਸੁਰ ਨਰ ਅਸੁਰ ਨੇਤ ਨੇਤ ਬਨ ਤ੍ਰੈਣ ਕੈਤ। ਤੁਵੈ ਸਰਬ ਨਾਮ ਕਥੇ ਕਵਣ ਕਰਮ ਨਾਮ ਵਰਨਤ ਸੁਮਤ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਅਗਣ ਹਮਾਰੇ। ਦਇਆ ਕਰ ਕਿਛ ਮਿਹਰ ਪਾਵਹੁ ਡੁੱਬਦੇ ਪੱਥਰ ਤਾਰੇ। ਜੀਅੜਾ ਅਗਣ ਬਰਾਬਰ ਤਪੇ ਪੀਤਰ ਵਗੇ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੇ ਸੁਖ ਹੋਵੇ ਦਿਨ ਰਾਤੀ। ਸੋ ਕਹੋ ਟਲ ਗੁਰ ਸੇਵੀਐ ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ। ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਏ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੰਤ ਜਨਾ ਕਾ ਪੇਖਣ ਸਭ ਬ੍ਰਹਮ, ਸੰਤ ਜਨਾ ਕੈ ਹਿਰਦੈ ਸਭ ਧਰਮ। ਸੰਤ ਜਨਾ ਸੁਣਹਿ ਸਭ ਬਚਨ, ਸਰਬ ਵਿਆਪ RAM ਸੰਗ ਰਚਨ।
ਜਿਨ ਜਾਤਾ ਤਿਸ ਕੀ ਇਹ ਰਹਿਤ, ਸਤ ਬਚਨ ਸਾਧੂ ਸਭ ਕਹਿਤ। ਜੋ ਜੋ ਹੋਏ ਸੋਈ ਸੁਖ ਮਾਨੈ, ਕਰਨ ਕਰਾਵਨ ਹਾਰ ਪ੍ਰਭ ਜਾਣੈ। ਅੰਤਰ ਬਸੇ ਬਾਹਰ ਵੀ ਉਹੀ, ਨਾਨਕ ਨਾਨਕ ਦਰਸ਼ਨ ਦੇਖਣ ਸਭ ਮੋਹੀ। ਸੰਤ ਜਨਾ ਕਾ ਪੇਖਣ ਸਭ ਬ੍ਰਹਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ ਕਿਰਪਾ ਨਿਧਾਨ ਭਗਤ ਵਛਲ ਵਾਲੀ ਕੁਲ ਆਲਮ ਸਰਵਰੇ ਕਾਇਨਾਤ ਦੇ ਮਾਲਕ ਗੁਰਗੱਦੀ ਤੇ ਬਿਰਾਜਮਾਨ ਜੁਗ ਜੁਗ ਅਟਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਅੰਮ੍ਰਿਤ ਵੇਲੇ ਤੋਂ ਹਾਜ਼ਰੀਆਂ ਭਰ ਰਹੀ ਗੁਰੂ ਪਿਆਰੀ ਸਾਧ ਸੰਗਤ ਜੀਓ। ਪਾਤਸ਼ਾਹ ਨੇ ਅਪਾਰ ਕਿਰਪਾ ਰਹਿਮਤ ਕੀਤੀ ਜੋ ਸਾਨੂੰ ਅੱਜ ਅੰਮ੍ਰਿਤ ਵੇਲੇ ਦੀਆਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਹੋਈਆਂ। ਅੰਮ੍ਰਿਤ ਵੇਲੇ ਤੋਂ ਸੁੰਦਰ ਦੀਵਾਨ ਸਜਾਏ ਗਏ, ਸਜੇ ਹੋਏ ਦੀਵਾਨਾਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੂਪਾਂ ਦੇ ਪ੍ਰਕਾਸ਼ਮਾਨ ਕਰਨ ਦੀ ਸੇਵਾ ਹੋਈ। ਪਰੰਤੂ ਆਪ ਸਰਬੱਤ ਸੰਗਤਾਂ ਨੇ ਬੜੇ ਹੀ ਅਦਬ ਸਤਿਕਾਰ ਦੇ ਨਾਲ ਪੰਜਾਂ ਬਾਣੀਆਂ ਦੇ ਨਿਤਨੇਮ ਨੂੰ ਸਰਵਣ ਕੀਤਾ। ਹੁਣ ਸੁਭਾਗ ਸਮਾਂ ਪ੍ਰਾਪਤ ਹੋਇਆ ਹੈ ਰੋਜ਼ਾਨਾ ਦੀਆਂ ਕਥਾ ਵਿਚਾਰਾਂ ਦੇ ਨਾਲ ਜੁੜਨ ਦਾ, ਜੋ ਪਾਤਸ਼ਾਹ ਦੀ ਅਪਾਰ ਬਖਸ਼ਿਸ਼ ਦੇ ਨਾਲ ਲੜੀਵਾਰ ਕਥਾ ਵਿਚਾਰਾਂ ਚੱਲ ਰਹੀਆਂ, ਉਹਨਾਂ ਦੇ ਨਾਲ ਸਾਂਝ ਪਾਉਣ ਦਾ ਜੋ ਵੀ ਸਾਨੂੰ ਸੁਭਾਗ ਸਮਾਂ ਮਿਲਿਆ ਹੈ ਉਸ ਨੂੰ ਬਿਰਥਾ ਨਾ ਗਵਾਈਏ। ਆਪਣੇ ਮਨ ਅਤੇ ਚਿੱਤ ਨੂੰ ਇਕਾਗਰਤਾ ਕਰਦਿਆਂ ਹੋਇਆਂ ਗੁਰੂ ਦਰਬਾਰਾਂ ਵਿੱਚ ਹਾਜ਼ਰੀਆਂ ਲਵਾ ਕੇ ਗੁਰੂ ਸੰਗਤ ਕਰਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ ਜੀ। ਆਪ ਸਰਬੱਤ ਸੰਗਤਾਂ ਨੇ ਕੱਲ੍ਹ ਦੀਆਂ ਵਿਚਾਰਾਂ ਦੇ ਅੰਦਰ ਸਰਵਣ ਕੀਤਾ ਕਿ ਵੇਦਾਂ ਵਿੱਚ, ਪੁਰਾਣਾਂ ਵਿੱਚ ਅਤੇ ਸਿਮਰਤੀਆਂ ਵਿੱਚ ਵੀ ਉਸ ਪ੍ਰਮਾਤਮਾ ਨੂੰ ਤੱਕੋ। ਭਾਵ ਕਿ ਅਸੀਂ ਆਪਣੇ ਹਿਰਦੇ ਦੇ ਅੰਦਰ ਉਸ ਪ੍ਰਮਾਤਮਾ ਦੇ ਗਿਆਨ ਦੀ ਪ੍ਰਾਪਤੀ ਕਰੀਏ, ਨਾਮ ਦੀ ਸੇਜ ਵਿਛਾਈਏ, ਨਾਮ ਜਪਣਾ ਕਰੀਏ।
ਚੰਦਰਮਾ, ਸੂਰਜ, ਤਾਰਿਆਂ ਵਿੱਚ ਵੀ ਇੱਕ ਹੀ ਉਹੀ ਹੈ। ਸੂਰਜ, ਚੰਦ, ਤਾਰਿਆਂ ਦੇ ਵਿੱਚ ਵੀ ਉਹ ਆਪ ਹੀ ਸਰਵ ਵਿਆਪਕ ਹੈ, ਉਸ ਦੀ ਕਲਾ ਹੀ ਉੱਥੇ ਵਰਤ ਰਹੀ ਹੈ। ਗੁਰੂ ਪਿਆਰਿਓ, ਹਰੇਕ ਜੀਵ ਅਕਾਲ ਪੁਰਖ ਦੀ ਹੀ ਬੋਲੀ ਬੋਲਦਾ ਹੈ, ਕਿਉਂਕਿ ਗੁਰੂ ਪਿਆਰਿਓ ਹਰੇਕ ਜੀਵ ਦੇ ਹਿਰਦੇ ਦੇ ਅੰਦਰ, ਹਰੇਕ ਜੀਵ ਦੇ ਅੰਦਰ ਪਰਮਾਤਮਾ ਆਪ ਸਰਵ ਵਿਆਪਕ ਹੈ। ਜਿਸ ਤਰ੍ਹਾਂ ਪਰਮਾਤਮਾ ਦੇ ਮਨ ਨੂੰ ਭਾਉਂਦਾ ਹੈ, ਉਸ ਤਰ੍ਹਾਂ ਦਾ ਅਸੀਂ ਜੀਵ ਜੀਵਨ ਬਤੀਤ ਕਰ ਰਹੇ ਹਾਂ। ਪਰ ਸਭ ਅਜਿਹੀ ਹੁੰਦਿਆਂ ਉਹ ਆਪ ਅਡੋਲ ਹੈ, ਕਦੇ ਡੋਲਦਾ ਨਹੀਂ। ਭਾਵੇਂ ਉਹ ਸਭਨਾਂ ਦੇ ਅੰਦਰ ਮੌਜੂਦ ਹੈ, ਸਦਾ ਹੀ ਅਡੋਲ ਰਹਿੰਦਾ ਹੈ, ਕਦੇ ਡੋਲਦਾ ਨਹੀਂ। ਉਹ ਪਰਮਾਤਮਾ ਅਕਾਲ ਪੁਰਖ ਬੜਾ ਹੀ ਉਹਦੀ ਅਗੰਮੀ ਰਚਨਾ ਹੈ। ਮਾਇਆ ਦੇ ਰੂਪ ਰੰਗ ਇਹਨਾਂ ਤ੍ਰਿਨਾਂ ਗੁਣਾਂ ਤੋਂ ਹੀ ਉਹ ਆਪ ਨਿਰਲੇਪ ਹੈ। ਜਿਹੜੀਆਂ ਸੰਸਾਰ ਦੀਆਂ ਸਾਰੀਆਂ ਇਹ ਤਾਕਤਾਂ ਰਚ ਕੇ ਜਗਤ ਵਿੱਚ ਆਪ ਹੀ ਇਸਨੇ ਖੇਡਾਂ ਖੇਡ ਰਿਹਾ ਹੈ, ਆਪ ਹੀ ਜਗਤ ਦੀ ਖੇਡ ਖੇਡ ਰਿਹਾ ਹੈ। ਆਪ ਹੀ ਇਸਨੇ ਜਗਤ ਦੀਆਂ ਸਾਰੀਆਂ ਤਾਕਤਾਂ ਰਚ ਕੇ ਰਚੀਆਂ ਹੋਈਆਂ ਹਨ। ਸਭਨਾਂ ਨੂੰ ਜੀਵਾਂ ਨੂੰ ਪੈਦਾ ਵੀ ਇਸਨੇ ਆਪ ਹੀ ਕੀਤਾ ਹੈ, ਆਪ ਹੀ ਇਸ ਨੂੰ ਖੇਡਾਂ ਖੇਡ ਰਿਹਾ ਹੈ। ਕਿਸੇ ਮੁੱਲ ਤੋਂ ਨਹੀਂ ਮਿਲਦਾ, ਉਹਦੇ ਗੁਣਾਂ ਅਮੋਲਕ ਹਨ, ਉਹਦੇ ਗੁਣਾਂ ਦਾ ਕੋਈ ਅੰਤ ਹੀ ਨਹੀਂ ਪਾਇਆ ਜਾ ਸਕਦਾ। ਪਾਤਸ਼ਾਹ ਕਹਿੰਦੇ ਕਿ ਭਾਈ ਉਹ ਕਿਸੇ ਮੁੱਲ ਤੋਂ ਨਹੀਂ ਮਿਲਦਾ, ਉਹਦੇ ਗੁਣ ਅਮੋਲਕ ਹਨ। ਜਿਸ ਪਰਮਾਤਮਾ ਦੀ ਜੋਤ ਸਾਰੇ ਜੋਤਾਂ ਵਿੱਚ ਜਾਗ ਰਹੀ ਹੈ, ਸਭਨਾਂ ਦੇ ਅੰਦਰ ਉਹਨਾਂ ਦੀ ਜੋਤ ਵਸ ਰਹੀ ਹੈ। ਜਿਨ੍ਹਾਂ ਗੁਰਮੁਖਾਂ ਦਾ ਭਰਮ ਗੁਰੂ ਦੀ ਕਿਰਪਾ ਨਾਲ ਮਿਟ ਜਾਂਦਾ ਹੈ, ਫਿਰ ਗੁਰੂ ਪਿਆਰਿਓ ਪਰਮਾਤਮਾ ਸਾਡਾ ਆਸਰਾ ਬਣ ਜਾਂਦਾ ਹੈ। ਜਦੋਂ ਅਸੀਂ ਗੁਰੂ ਦੀ ਸੰਗਤ ਕਰਕੇ ਪਰਮਾਤਮਾ ਦਾ ਨਾਮ ਜਪਦੇ ਹਾਂ, ਆਪਣੇ ਅੰਦਰ ਉਸ ਪਰਮਾਤਮਾ ਨੂੰ ਵੇਖਦੇ ਹਾਂ, ਤਾਂ ਐਸਾ ਪਰਮਾਤਮਾ ਨਾਮ ਵੀ ਪਿਆਰਾ ਲੱਗਣ ਲੱਗ ਜਾਂਦਾ ਹੈ, ਨਾਮ ਦੇ ਵਿੱਚੋਂ ਹੀ ਸਵਾਦ ਆਉਂਦਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਅਕਾਲ ਪੁਰਖ ਸਰਵ ਵਿਆਪਕ, ਇਹ ਯਕੀਨ ਉਸ ਮਨੁੱਖ ਦੇ ਅੰਦਰ ਬਣ ਜਾਂਦਾ ਹੈ ਕਿ ਪਰਮਾਤਮਾ ਦੀ ਜੋਤ ਹੀ ਸਾਡੇ ਹਿਰਦੇ ਵਿੱਚ ਵਸ ਰਹੀ ਹੈ, ਉਹ ਆਪ ਹੀ ਖੇਡਾਂ ਖੇਡ ਰਿਹਾ ਹੈ। ਜਿਸ ਤਰ੍ਹਾਂ ਪਰਮਾਤਮਾ ਨੂੰ ਭਾਉਂਦਾ ਹੈ, ਉਸ ਤਰ੍ਹਾਂ ਦਾ ਬੋਲ ਰਹੇ ਹਾਂ।
ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ। ਸੰਤ ਜਨਾ ਕਾ ਪੇਖਣ ਸਭ ਬ੍ਰਹਮ।
ਪਾਤਸ਼ਾਹ ਕਹਿੰਦੇ ਕਿ ਭਾਈ ਸੰਤ ਜਨਾਂ, ਜਿਹੜੇ ਸੰਤ ਜਨ ਹਰ ਥਾਂ ਅਕਾਲ ਪੁਰਖ ਨੂੰ ਹੀ ਵੇਖਦੇ।
ਕਿ ਜਿਹੜੇ ਗੁਰੂ ਦੇ ਸੰਤ ਜਨ ਭਗਤ ਪਿਆਰੇ ਸੇਵਕ, ਐਸੇ ਸੰਤ ਜਨ ਗੁਰੂ ਦੇ ਪਿਆਰੇ ਕੇਵਲ ਅਕਾਲ ਪੁਰਖ ਨੂੰ ਹੀ ਆਪਣੇ ਅੰਦਰ ਵੇਖਦੇ। ਅੰਤਰ ਬਾਹਰ ਤੇਰਾ ਭਰਵਾਸਾ, ਤੂੰ ਜਿਨ ਕੈ ਹੈ ਸੰਗ। ਫਿਰ ਗੁਰੂ ਪਿਆਰੇ ਪਰਮਾਤਮਾ ਜਿਨ੍ਹਾਂ ਦੇ ਸੰਗ ਹੋ ਜਾਂਦਾ ਹੈ, ਅੰਦਰ ਬਾਹਰ ਉਹਨਾਂ ਦਾ ਹੀ ਭਰਵਾਸਾ ਰਹਿੰਦਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਜਿਹੜੇ ਪਰਮਾਤਮਾ ਦੇ ਗੁਰੂ ਜਾਂ ਸੰਤ ਭਗਤ ਪਿਆਰੇ ਹਨ, ਜਿਹੜੇ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਹਿਰਦੇ ਦੇ ਅੰਦਰ ਐਸੀ ਬਰਕਤਾਂ ਪੈਦਾ ਕਰ ਲੈਂਦੇ, ਉਹ ਆਪਣੇ ਅੰਦਰ ਹੀ ਪਰਮਾਤਮਾ ਅਕਾਲ ਪੁਰਖ ਨੂੰ ਵੇਖ ਲੈਂਦੇ ਕਿ ਸਾਡੇ ਅੰਦਰ ਹੀ ਪਰਮਾਤਮਾ ਵਸ ਰਿਹਾ ਹੈ। ਹੋਰਾਂ ਭਟਕਣਾ ਖਤਮ ਹੋ ਜਾਂਦੀਆਂ, ਮਨ ਦੀ ਜਿਹੜੀ ਡਾਵਾਂ ਡੋਲ ਹਾਲਤ ਹੈ ਇਹ ਵੀ ਖਤਮ ਹੋ ਜਾਂਦੀ। ਕੇਵਲ ਪਰਮਾਤਮਾ ਦੇ ਨਾਮ ਨੂੰ ਹੀ ਆਪਣੇ ਹਿਰਦੇ ਅੰਦਰ ਵੇਖ ਲੈਂਦੇ, ਇਸ ਅਕਾਲ ਪੁਰਖ ਨੂੰ ਹਿਰਦੇ ਵਿੱਚ ਲੱਭ ਕੇ ਸਦਾ ਪਰਮਾਤਮਾ ਦਾ ਨਾਮ ਜਪਦੇ, ਗੁਰੂ ਦੀ ਬੰਦਗੀ ਕਰਦੇ।
ਸੰਤ ਜਨਾ ਕੈ ਹਿਰਦੈ ਸਭ ਧਰਮ।
ਫਿਰ ਉਹਨਾਂ ਦੇ ਹਿਰਦੇ ਵਿੱਚ ਸਾਰੇ ਖਿਆਲ ਧਰਮ ਦੇ ਹੀ ਉੱਠਦੇ। ਉਹਨਾਂ ਦੇ ਹਿਰਦੇ ਵਿੱਚ ਐਸਾ ਜਜ਼ਬਾ ਪੈਦਾ ਹੋ ਜਾਂਦਾ, ਐਸਾ ਖਿਆਲ ਬਣ ਜਾਂਦਾ, ਕੇਵਲ ਗੁਰੂ ਪਿਆਰੇ ਹਿਰਦੇ ਵਿੱਚ ਧਰਮ ਦੇ ਹੀ ਖਿਆਲ ਉੱਠਦੇ ਕਿ ਆਪਣੇ ਧਰਮ ਦੇ ਵਿੱਚ ਇੰਨਾ ਨਿਰਪੱਖ ਹੋ ਜਾਂਦੇ ਕਿ ਕਦੇ ਡੋਲਦੇ ਨਹੀਂ, ਉਹ ਪਰਮਾਤਮਾ ਆਪ ਰਖਵਾਲਾ ਹੋ ਜਾਂਦਾ ਹੈ। ਮਨ ਹਿਰਦੇ ਵਿੱਚ ਐਸੀ ਦ੍ਰਿੜਤਾ ਬਣ ਜਾਂਦੀ ਹੈ ਜਦੋਂ ਪਰਮਾਤਮਾ ਨੂੰ ਆਪਣੇ ਹਿਰਦੇ ਵਿੱਚ ਵੇਖ ਲੈਂਦੇ, ਜਦੋਂ ਇਸ ਗੱਲ ਦੀ ਸਮਝ ਆ ਜਾਂਦੀ ਕਿ ਭਾਈ ਉਹ ਪਰਮਾਤਮਾ ਸਭਨਾਂ ਦੇ ਅੰਦਰ ਵਸ ਰਿਹਾ ਹੈ, ਤੂੰ ਕਿੱਥੇ ਭਾਲ ਰਿਹਾ ਹੈ। ਜੋ ਕਸਤੂਰੀ ਮਿਰਗ ਨ ਜਾਣੇ ਭਰਮ ਦਾ ਭਰਮ ਭੁਲਾਇਆ, ਤੂੰ ਤਾਂ ਭਲਿਆ ਜਿਸ ਤਰ੍ਹਾਂ ਹਿਰਨੀ ਦੀ ਨਾਭੀ ਦੇ ਵਿੱਚੋਂ ਵਾਸ਼ਨਾ ਆਉਂਦੀ ਹੈ, ਉਹ ਇਸ ਵਾਸ਼ਨਾ ਨੂੰ ਲੈਣ ਲਈ ਸਾਰੇ ਜੰਗਲ ਦਾ ਭ੍ਰਮਣ ਕਰ ਦਿੰਦੀ ਹੈ, ਪਰ ਉਸਨੂੰ ਇਸ ਗੱਲ ਦਾ ਨਹੀਂ ਪਤਾ ਕਿ ਜਿਹੜੀ ਵਾਸ਼ਨਾ ਹੈ ਉਹਦੇ ਆਪਣੇ ਸਰੀਰ ਦੀ ਨਾਭੀ ਦੇ ਵਿੱਚੋਂ ਹੀ ਆ ਰਹੀ ਹੈ। ਇਸ ਤਰ੍ਹਾਂ ਹੀ ਗੁਰੂ ਪਿਆਰਿਓ ਸਾਡਾ ਜੀਵਨ ਹੈ, ਪਰਮਾਤਮਾ ਸਾਡੇ ਹਿਰਦੇ ਵਿੱਚ ਵਸ ਰਿਹਾ, ਅਸੀਂ ਹੋਰਾਂ ਦੇ ਹਾਂ ਭਾਲਦੇ ਫਿਰਦੇ ਹਾਂ, ਹੋਰ ਪਾਸੇ ਅਸੀਂ ਭੱਜੇ ਫਿਰਦੇ ਹਾਂ ਕਿ ਸਾਨੂੰ ਕੋਈ ਸੋਝੀ ਨਹੀਂ ਜੀਵਨ ਜਿਉਂਦੇ। ਭਾਈ ਜਿਹੜਾ ਤੇਰੇ ਅੰਦਰ ਵਸ ਰਿਹਾ ਹੈ, ਤੁਸ ਨੂੰ ਆਪਣੇ ਅੰਦਰ ਵੇਖਣਾ ਕਰ, ਤੂੰ ਕਿੱਥੇ ਭੱਜਿਆ ਫਿਰਦਾ ਹੈ, ਕਿਹੜੇ ਵਿਕਾਰਾਂ ਦੀ ਮੈਲ ਇਕੱਠੀ ਕਰਦਾ ਪਿਆ ਹੈ।
ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਉਹਨਾਂ ਦੇ ਹਿਰਦੇ ਵਿੱਚ ਸਾਰੇ ਖਿਆਲ ਧਰਮ ਦੇ ਹੀ ਉੱਠਦੇ, ਕੇਵਲ ਆਪਣੇ ਧਰਮ ਦੇ ਵਿੱਚ ਇੰਨਾ ਨਿਰਪੱਖ ਹੋ ਜਾਂਦੇ, ਸਦਾ ਹੀ ਉਹ ਧਰਮੀ ਕੰਮ ਕਰਦੇ, ਸਦਾ ਹੀ ਪਰਮਾਤਮਾ ਦੇ ਨਾਮ ਨੂੰ ਸਦਾ ਹਿਰਦੇ ਵਿੱਚ ਪਰੋ ਕੇ ਰੱਖਦੇ।
ਸੰਤ ਜਨਾ ਸੁਨਹਿ ਸੁਭ ਬਚਨ।
ਫਿਰ ਗੁਰੂ ਪਿਆਰੇ ਸੰਤ ਜਨਾਂ ਭਲੇ ਬਚਨ ਹੀ ਸੁਣਦੇ ਹਨ, ਪਰਮਾਤਮਾ ਦੇ ਬਚਨ ਅਕਾਲ ਪੁਰਖ ਦੇ ਨਾਲ ਹੀ ਸੁਰਤੀ ਜੋੜ ਲੈਂਦੇ, ਉਸ ਪਰਮਾਤਮਾ ਦੇ ਗੀਤ ਹੀ ਗਾਉਂਦੇ, ਉਸ ਪਰਮਾਤਮਾ ਦੇ ਵਿੱਚ ਸੁਰਤੀ ਜੋੜ ਲੈਂਦੇ, ਹਰ ਵੇਲੇ ਪਰਮਾਤਮਾ ਦੇ ਭਲੇ ਬਚਨ ਸੁਣਦੇ, ਪਰਮਾਤਮਾ ਦੇ ਬਚਨਾਂ ਨੂੰ ਆਪਣੇ ਹਿਰਦੇ ਵਿੱਚ ਇਸ ਤਰ੍ਹਾਂ ਪਰੋ ਲੈਂਦੇ ਕਿ ਇਹ ਹਰ ਸਵਾਸ ਸਵਾਸ ਜਪਣਾ ਕਰਦੇ, ਹਰ ਵੇਲੇ ਉਹਨਾਂ ਨੂੰ ਗੁਰੂ ਦੀ ਉਸਤਤ ਦਾ ਹਾਰ ਰਹਿੰਦਾ, ਹਰ ਵੇਲੇ ਉਹ ਪਰਮਾਤਮਾ ਦੀ ਉਸਤਤ ਗੀਤ ਗਾਉਂਦੇ, ਹਰ ਵੇਲੇ ਪਰਮਾਤਮਾ ਦਾ ਨਾਮ ਜਪਦੇ,
ਸਰਬ ਵਿਆਪੀ RAM ਸੰਗ ਰਚਨ।
ਸਭ ਥਾਈਂ ਵਿਆਪਕ ਅਕਾਲ ਪੁਰਖ ਨਾਲ ਜੁੜਦੇ। ਉਹ ਸਦਾ ਹੀ ਥਿਰ ਰਹਿਣ ਵਾਲਾ, ਜਿਹੜਾ ਜਿਹਦੇ ਮੂਰਤ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਜਿਹਦੀ ਹਸਤੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਐਸਾ ਸਰਵ ਵਿਆਪਕ ਪਰਮਾਤਮਾ ਦੇ ਅਕਾਲ ਪੁਰਖ ਨਾਲ ਹੀ ਜੁੜੇ ਰਹਿੰਦੇ, ਸਦਾ ਪਰਮਾਤਮਾ ਦੇ ਨਾਲ ਹੀ ਜੁੜੇ ਰਹਿੰਦੇ, ਸਦਾ ਹੀ ਪਰਮਾਤਮਾ ਦੀ ਉਸਤਤ ਗੀਤ ਗਾਉਂਦੇ, ਵਡਿਆਈ ਗਾਉਂਦੇ। ਉਹ ਸਦਾ ਹੀ ਹਰ ਥਾਈਂ ਸਰਵ ਵਿਆਪਕ ਪਰਮਾਤਮਾ ਨੂੰ ਤੇ ਨਾਲ ਆਪਣਾ ਮਨ ਚਿਤ ਜੋੜ ਕੇ ਪਰਮਾਤਮਾ ਨਾਮ ਧਿਆਉਂਦੇ। ਏ ਮਨ ਹਰ ਜੀ ਧਿਆਏ ਤੂੰ ਇੱਕ ਮਨ ਇੱਕ ਚਿਤ ਭਾਏ, ਹਰ ਕੀਆ ਸਦਾ ਸਦਾ ਵਡਿਆਈ ਆ ਤਿਹ ਨ ਪਛੋਤਾਏ। ਫਿਰ ਗੁਰੂ ਪਿਆਰਿਓ, ਜਦੋਂ ਅਸੀਂ ਇੱਕ ਮਨ ਇੱਕ ਚਿੱਤ ਹੋ ਕੇ ਪਰਮਾਤਮਾ ਨਾਮ ਧਿਆਵਾਂਗੇ ਤਾਂ ਗੁਰੂ ਪਿਆਰਿਓ ਐਸੀਆਂ ਵਡਿਆਈਆਂ ਪਰਮਾਤਮਾ ਬਖਸ਼ ਦੇਵੇਗਾ ਜਿਹੜੀਆਂ ਵਡਿਆਈਆਂ ਬਖਸ਼ ਕੇ ਵੀ ਕਦੇ ਪਛਤਾਉਂਦਾ ਨਹੀਂ।
ਜਨ ਜਾਤਾ ਤਿਸ ਕੀ ਇਹ ਰਹਿਤ।
ਫਿਰ ਗੁਰੂ ਪਿਆਰੇ ਜਿਸ ਜਿਸ ਸੰਤ ਜਨ ਨੇ, ਜਿਹੜੇ ਗੁਰੂ ਦੇ ਪਿਆਰੇ ਭਗਤ ਜਨਾਂ ਨੇ ਪਰਮਾਤਮਾ ਨੂੰ ਜਾਣ ਲਿਆ ਹੈ, ਉਹਨਾਂ ਦੀ ਰਹਿਣੀ ਵੀ ਇਹੋ ਜਿਹੀ ਹੋ ਜਾਂਦੀ ਹੈ। ਪਰ ਜਿਹੜੇ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਪਛਾਣ ਲੈਂਦੇ ਹਨ, ਆਪਣੇ ਜੀਵਨ ਦੇ ਮੂਲ ਨੂੰ ਪਛਾਣ ਲੈਂਦੇ ਹਨ ਕਿ ਮਨ ਤੂੰ ਜੋਰ ਸਰੂਪ ਆਪਣਾ ਮੂਲ ਪਛਾਣ, ਕਿ ਜਿਹੜਾ ਮਨ ਸਾਡਾ ਹੈ ਇਹ ਆਤਮਾ ਦੇ ਰੂਪ ਵਿੱਚ ਪਰਮਾਤਮਾ ਸਾਡੇ ਹਿਰਦੇ ਵਿੱਚ ਪ੍ਰਗਟ ਹੈ, ਕਿਉਂਕਿ ਆਤਮਾ ਪਰਮਾਤਮਾ ਏਕੋ ਕਰੇ। ਗੁਰੂ ਪਿਆਰੇ, ਆਤਮਾ ਤੇ ਪਰਮਾਤਮਾ ਦਾ ਇੱਕ ਹੀ ਸੁਮੇਲ ਹੈ। ਪਰਮਾਤਮਾ ਦੀ ਜਿਹੜੀ ਜੋਤ ਹੈ ਸਾਡੇ ਹਿਰਦੇ ਵਿੱਚ ਆਤਮਾ ਦੇ ਰੂਪ ਵਿੱਚ ਪ੍ਰਗਟ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਇਹ ਸੰਤ ਜਨ ਪਿਆਰੇ ਆਪਣੇ ਹਿਰਦੇ ਵਿੱਚ ਪਰਮਾਤਮਾ ਨੂੰ ਜਾਣ ਲੈਂਦੇ, ਪਛਾਣ ਲੈਂਦੇ, ਤੇ ਉਹਦੀ ਰਹਿਣੀ ਵੀ ਇਹ ਹੋ ਜਾਂਦੀ, ਇਹ ਉਹਨਾਂ ਦੀ ਰਹਿਣੀ ਬਣ ਜਾਂਦੀ।
ਫਿਰ ਐਸਾ ਉਹ ਜੀਵਨ ਬਤੀਤ ਕਰਦੇ, ਸਦਾ ਪਰਮਾਤਮਾ ਦੇ ਨਾਮ ਹੀ ਗੀਤ ਗਾਈ ਜਾਂਦੇ, ਹਰ ਵੇਲੇ ਗੁਰੂ ਦੀ ਉਸਤਤ ਗਾਉਂਦੇ, ਆਪ ਜਪੇ ਔਰ ਨਾਮ ਜਪਾਵੇ, ਆਪਣੇ ਨਾਲ ਹੋਰਾਂ ਨੂੰ ਵੀ ਜਪਾਉਣਾ ਕਰਦੇ। ਤੇ ਗੁਰੂ ਦੀ ਉਸਤਤ ਗਾ ਕੇ ਪਰਮਾਤਮਾ ਦੀ ਵਡਿਆਈ ਗਾਉਂਦੇ, ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਦਾ ਆਧਾਰ ਕਰ ਲੈਂਦੇ।
ਸਤ ਬਚਨ ਸਾਧੂ ਸਭ ਕਹਿਤ।
ਉਹ ਸਦਾ ਸੱਚੇ ਬਚਨ ਬੋਲਦੇ, ਸਦਾ ਹੀ ਉਹ ਪਰਮਾਤਮਾ ਦੇ ਨਾਮ ਦੇ ਬਚਨ ਹੀ ਬੋਲਦੇ, ਸੱਚ ਹੀ ਗੀਤ ਗਾਉਂਦੇ। ਫਿਰ ਗੁਰੂ ਪਿਆਰੇ ਸਦਾ ਹੀ ਉਹ ਸੱਚ ਬੋਲਦੇ, ਪਰਮਾਤਮਾ ਦੇ ਬਚਨਾਂ ਨੂੰ ਹੀ ਹੋਰਾਂ ਨੂੰ ਦੱਸਣਾ ਕਰਦੇ ਕਿ ਭਾਈ ਸਾਡੇ ਜੀਵਨ ਦਾ ਕੀ ਮੂਲ ਹੈ, ਆਹ ਲਾਹਾ ਲੈਣ ਲਈ ਆਏ ਹਾਂ। ਗੁਰੂ ਪਿਆਰੇ ਹੋਰਾਂ ਨੂੰ ਵੀ ਉਹ ਸਮਝ ਦਿੰਦੇ ਕਿ ਭਾਈ ਅਸੀਂ ਆਹ ਲਾਹਾ ਲੈਣ ਇਸ ਸ੍ਰਿਸ਼ਟੀ ਤੇ ਆਏ ਹਾਂ, ਕਿ ਸਾਡੇ ਜੀਵਨ ਦਾ ਇਹ ਮੂਲ ਹੈ, ਇਹ ਲਾਹਾ ਲੈਣ ਲਈ ਅਸੀਂ ਆਏ ਹਾਂ। ਫਿਰ ਗੁਰੂ ਪਿਆਰੇ ਉਹ ਸਦਾ ਸੱਚ ਦੇ ਬਚਨ ਬੋਲਦੇ ਅਤੇ ਹੋਰਾਂ ਨੂੰ ਵੀ ਆਪਣੇ ਨਾਲ ਜੋ ਹੋਰਾਂ ਨੂੰ ਵੀ ਪਰਮਾਤਮਾ ਦੇ ਗੀਤ ਗਾਉਂਦੇ ਤੇ ਉਹ ਪਰਮਾਤਮਾ ਚਰਨਾਂ ਨਾਲ ਜੋੜ ਦਿੰਦੇ।
ਜੋ ਜੋ ਹੋਏ ਸੋਈ ਸੁਖ ਮਾਨੈ।
ਫਿਰ ਜੋ ਕੋਈ ਪਰਮਾਤਮਾ ਵੱਲੋਂ ਹੁੰਦਾ ਹੈ ਉਹੀ ਸੁੱਖ ਮੰਨਦਾ ਹੈ। ਫਿਰ ਗੁਰੂ ਪਿਆਰੇ ਐਸੇ ਗੁਰੂ ਦੇ ਭਗਤ ਜਨ ਪਿਆਰੇ ਜੋ ਪਰਮਾਤਮਾ ਵੱਲੋਂ ਹੁੰਦਾ ਹੈ ਉਸ ਨੂੰ ਆਪਣੀ ਜ਼ਿੰਦਗੀ ਵਿੱਚ ਸੁੱਖ ਮੰਨਦੇ ਕਿ ਪਰਮਾਤਮਾ ਦੇ ਹੁਕਮ ਨੂੰ, ਗੁਰੂ ਦੀ ਰਜ਼ਾ ਨੂੰ ਆਪਣੇ ਮਨ ਵਿੱਚ ਵਸਾ ਲੈਂਦੇ। ਤੇ ਗੁਰੂ ਪਿਆਰੇ ਪਰਮਾਤਮਾ ਦੀ ਰਜ਼ਾ ਹੁਕਮ ਨੂੰ ਆਪਣੇ ਹਿਰਦੇ ਵਿੱਚ ਐਸਾ ਮੰਨ ਲੈਂਦੇ, ਜੋ ਪਰਮਾਤਮਾ ਕਰ ਕਰਾ ਰਿਹਾ ਹੈ ਉਸ ਵਿੱਚ ਹੀ ਭਲਾ ਮਨਾਉਂਦੇ, ਉਸ ਵਿੱਚ ਹੀ ਸੁੱਖ ਮੰਨਦੇ।
ਕਰਨ ਕਰਾਵਨ ਹਾਰ ਪ੍ਰਭ ਜਾਣੈ।
ਉਹ ਸਭ ਕੰਮ ਕਰਨ ਵਾਲਾ, ਜੀਆਂ ਪਾਸੋਂ ਕਰਾਉਣ ਵਾਲਾ ਪਰਮਾਤਮਾ ਆਪ ਹੀ ਜਾਣਦਾ ਹੈ। ਫਿਰ ਗੁਰੂ ਪਿਆਰਿਓ ਸਭ ਕੰਮ ਕਰਨ ਵਾਲਾ, ਜੀਆਂ ਪਾਸੋਂ ਕਰਾਉਣ ਵਾਲਾ ਵੀ ਪਰਮਾਤਮਾ ਆਪ ਹੀ ਜਾਣਦਾ ਹੈ ਕਿ ਜੀਵਾਂ ਦੇ ਅੰਦਰ ਆਪ ਹੀ ਵੇਖ ਰਿਹਾ, ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਗੁਰੂ ਪਿਆਰਿਓ ਘਟ ਘਟ ਦੇ ਕਣ ਕਣ ਦੀਆਂ ਜਾਣਨ ਵਾਲਾ ਪਰਮਾਤਮਾ ਆਪ ਹੈ, ਜੇ ਸਭਨਾਂ ਦੀ ਜਾਣ ਰਿਹਾ ਹੈ। ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਸਭ ਕੰਮ ਕਰਨ ਵਾਲਾ, ਜੀਵਾਂ ਪਾਸੋਂ ਕਰਾਉਣ ਵਾਲਾ ਪਰਮਾਤਮਾ ਆਪ ਹੀ ਜਾਣਦਾ ਹੈ।
ਅੰਤਰ ਬਸੇ ਬਾਹਰ ਭੀ ਉਹੀ।
ਸਾਧੂ ਜਨਾਂ ਲਈ ਅੰਦਰ ਬਾਹਰ ਸਭ ਥਾਈਂ ਉਹੀ ਵਸਦਾ ਹੈ। ਫਿਰ ਗੁਰੂ ਦੇ ਪਿਆਰੇ ਜਿਹੜੇ ਭਗਤ ਜਨ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜੀਵਨ ਦੀ ਅਵਸਥਾ ਨੂੰ ਇੰਨਾ ਉੱਚਾ ਕਰ ਲੈਂਦੇ, ਉਹਨਾਂ ਲਈ ਫਿਰ ਗੁਰੂ ਪਿਆਰੋ ਅੰਦਰ ਬਾਹਰ ਪਰਮਾਤਮਾ ਆਪ ਹੀ ਵਸਦਾ ਦਿਸਦਾ ਹੈ।
ਨਾਨਕ ਦਰਸ਼ਨ ਦੇਖ ਸਭ ਮੋਹੀ।
ਫਿਰ ਪਰਮਾਤਮਾ ਸਰਵ ਵਿਆਪੀ ਦਰਸ਼ਨ ਕਰਕੇ ਸਾਰੀ ਸ੍ਰਿਸ਼ਟੀ ਮਸਤ ਹੋ ਜਾਂਦੀ। ਫਿਰ ਗੁਰੂ ਪਿਆਰੇ ਉਸ ਪਰਮਾਤਮਾ ਦਾ ਸਰਵ ਵਿਆਪੀ ਦਰਸ਼ਨ ਕਰਕੇ ਜਿਹੜੀ ਸਾਰੀ ਸ੍ਰਿਸ਼ਟੀ ਹੈ ਉਹ ਮਸਤ ਹੋ ਜਾਂਦੀ, ਭਾਵ ਕਿ ਉਸਦੇ ਦੀਦਾਰ ਕਰਨ ਵਾਲੀ ਸਾਡੇ ਜੀਵਨ ਦਾ ਆਧਾਰ ਹੋ ਜਾਂਦਾ। ਜੇ ਅਸੀਂ ਰੋਜ਼ਾਨਾ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦੀ ਸੰਗਤ ਕਰ ਲਈਏ, ਪਰਮਾਤਮਾ ਦੇ ਦਰਸ਼ਨ ਦੀਦਾਰ ਵੀ ਕਰ ਲਈਏ, ਗੁਰੂ ਪਿਆਰਿਓ ਸਾਡੀ ਵੀ ਇਹ ਜਿਹੜੀ ਵਿਕਾਰਾਂ ਦੀ ਮੈਲ ਹੈ, ਖੋਟੀ ਮੱਤ ਹੈ, ਇਹ ਵੀ ਨਾਸ ਹੋ ਜਾਂਦੀ, ਚੰਗੇ ਗੁਣਾਂ ਦਾ ਹਿਰਦੇ ਵਿੱਚ ਪ੍ਰਕਾਸ਼ ਹੋ ਜਾਂਦਾ।
ਆਪ ਸਤ ਕੀਆ ਸਭ ਸਤ।
ਤੇ ਪ੍ਰਮਾਤਮਾ ਆਪ ਹੀ ਹਸਤੀ ਵਾਲਾ ਹੈ, ਜੋ ਕੁਝ ਉਸਨੇ ਪੈਦਾ ਕੀਤਾ ਹੈ ਸਭ ਹੋਂਦ ਵਾਲਾ ਹੈ, ਭਾਵ ਕੀ ਭਰਮ ਭੁਲੇਖਾ ਨਹੀਂ ਕਿ ਉਹ ਪਰਮਾਤਮਾ ਆਪ ਹੀ ਹਸਤੀ ਵਾਲਾ, ਉਹਦੀ ਹਸਤੀ ਬੜੀ ਉੱਚੀ ਹੈ, ਜੋ ਕੁਝ ਉਸਨੇ ਪੈਦਾ ਕੀਤਾ ਹੈ ਸਭ ਹੋਂਦ ਵਾਲਾ ਹੈ। ਗੁਰੂ ਪਿਆਰੇ, ਜਿਹੜੀ ਉਸਨੇ ਸ੍ਰਿਸ਼ਟੀ ਪੈਦਾ ਕੀਤੀ ਉਹਦੇ ਹੁਕਮ ਦੇ ਅੰਦਰ ਹੀ ਹੋਂਦ ਵਾਲੀ ਹੈ। ਕਿਸ ਵਿੱਚ ਕੋਈ ਭਰਮ ਭੁਲੇਖਾ ਨਹੀਂ ਕਿ ਪਰਮਾਤਮਾ ਨੇ ਕਿ ਜਿਹੜਾ ਉਸਨੇ ਪੈਦਾ ਕੀਤਾ ਇਹ ਹੋਂਦ ਵਾਲਾ ਨਹੀਂ, ਕਿਉਂਕਿ ਗੁਰੂ ਪਿਆਰੇ ਜਦੋਂ ਉਸਦਾ ਹੁਕਮ ਹੋਇਆ, ਜਿਵੇਂ ਹੁਕਮ ਹੁੰਦਾ ਉਵੇਂ ਜੀਵ ਆਪਣਾ ਜੀਵਨ ਬਤੀਤ ਕਰਦਾ ਹੈ। ਜੇ ਪੈਦਾ ਕਰਨ ਵਾਲਾ ਵੀ ਉਹੀ ਹੈ ਤੇ ਜੀਵਨ ਨੂੰ ਖਤਮ ਕਰਨ ਵਾਲਾ ਵੀ ਉਹੀ ਹੈ। ਇਸ ਲਈ ਗੁਰੂ ਪਿਆਰੋ, ਪਰਮਾਤਮਾ ਆਪ ਦੇ ਆਪ ਹੀ ਹਸਤੀ ਵਾਲਾ, ਆਪ ਹੀ ਉਹਦੀ ਹੋਂਦ ਵਾਲਾ ਹੈ, ਅਤੇ ਜਿਹੜੀ ਉਸਨੇ ਸਾਰੀ ਸ੍ਰਿਸ਼ਟੀ ਦੀ ਰਚਨਾ ਕੀਤੀ ਹੈ ਉਹ ਵੀ ਸਾਰੀ ਹੋਂਦ ਵਾਲੀ ਹੈ।
ਤਿਸ ਪ੍ਰਭ ਤੇ ਸਗਲੀ ਉਤਪਤ।
ਇਹ ਸਾਰੀ ਸ੍ਰਿਸ਼ਟੀ ਉਸ ਪਰਮਾਤਮਾ ਤੋਂ ਹੋਈ ਹੈ, ਸਾਰੀ ਸ੍ਰਿਸ਼ਟੀ ਦਾ ਆਧਾਰ ਵੀ ਇਸ ਪਰਮਾਤਮਾ ਦਾ ਹੋਇਆ ਹੈ ਕਿ ਸਾਰੀ ਸ੍ਰਿਸ਼ਟੀ ਦਾ ਆਧਾਰਨ ਕਰਨ ਵਾਲਾ, ਸਾਰੀ ਸ੍ਰਿਸ਼ਟੀ ਨੂੰ ਗੁਰੂ ਪਿਆਰੇ, ਸਾਰੀ ਸ੍ਰਿਸ਼ਟੀ ਨੂੰ ਪੈਦਾ ਕਰਨ ਵਾਲਾ ਪਰਮਾਤਮਾ ਆਪ ਹੀ ਹੈ। ਉਸਨੇ ਹੀ ਸਾਰੀ ਸ੍ਰਿਸ਼ਟੀ ਨੂੰ ਪੈਦਾ ਕੀਤਾ ਹੋਇਆ ਹੈ।
ਤਿਸ ਭਾਵੈ ਤਾ ਕਰੇ ਵਿਸਥਾਰ।
ਜੇ ਉਹਦੀ ਰਜ਼ਾ ਹੋਵੇ ਤਾਂ ਜਗਤ ਦਾ ਪਸਾਰਾ ਕਰ ਦਿੰਦਾ ਹੈ। ਗੁਰੂ ਪਿਆਰੇ, ਉਸ ਪਰਮਾਤਮਾ ਨੂੰ ਚੰਗਾ ਲੱਗੇ ਤਾਂ ਸਾਰੇ ਜਗਤ ਦਾ ਪਸਾਰਾ ਵੀ ਕਰ ਦਿੰਦਾ ਹੈ। ਇੱਕ ਪਲ ਦੇ ਵਿੱਚ ਹੀ ਕੋਈ ਦਾ ਕੋਈ ਕਰ ਦਿੰਦਾ ਹੈ। ਉਹ ਪਰਮਾਤਮਾ, ਉਹਦੇ ਅੰਤ ਨਹੀਂ ਪਾਇਆ ਜਾ ਸਕਦਾ। ਉਹਦੀ ਵਡਿਆਈਆਂ ਦੇ ਗੀਤ ਨੇ ਗਾਇਆ ਨਹੀਂ ਜਾ ਸਕਦਾ ਕਿ ਪਰਮਾਤਮਾ ਦੀ ਹਸਤੀ ਕਿੱਡੀ ਹੈ, ਕਿਸ ਤਰ੍ਹਾਂ ਉਹਦੀ ਕਲਾ ਵਰਤ ਰਹੀ ਹੈ। ਇਸ ਲਈ ਪਾਤਸ਼ਾਹ ਸਮਝਾ ਰਹੇ ਕਿ ਭਾਈ ਉਸ ਪਰਮਾਤਮਾ ਦੀ ਰਜ਼ਾ ਹੋਵੇ, ਉਹ ਸਾਰੇ ਜਗਤ ਦਾ ਪਸਾਰਾ ਵੀ ਕਰ ਦਿੰਦਾ ਹੈ।
ਤਿਸ ਭਾਵੈ ਤਾ ਏਕੰਕਾਰ।
ਜੇ ਭਾਵੇ ਤਾਂ ਸੋ ਉਸ ਫਿਰ ਇੱਕ ਆਪ ਹੀ ਹੋ ਜਾ ਸਕਦਾ ਹੈ। ਫਿਰ ਗੁਰੂ ਦੇ ਪਿਆਰੇ ਜਿਸ ਨੂੰ ਭਾਵੇ ਤਾਂ ਫਿਰ ਇੱਕ ਆਪ ਹੀ ਆਪ ਹੋ ਜਾਂਦਾ ਹੈ, ਆਪ ਹੀ ਆਪ ਹੈ। ਜਿਸ ਤਰ੍ਹਾਂ ਉਹਦੇ ਮਨ ਨੂੰ ਭਾਉਂਦਾ ਹੈ, ਚੰਗਾ ਲੱਗਦਾ ਹੈ, ਉਸ ਤਰ੍ਹਾਂ ਦਾ ਪਸਾਰਾ ਕਰ ਰਿਹਾ, ਜੀਵਨ ਆਧਾਰ ਕਰ ਰਿਹਾ ਹੈ। ਉਸ ਤਰ੍ਹਾਂ ਹੀ ਉਹ ਜੀਵਨ ਦਾ ਆਧਾਰ ਕਰਕੇ ਇਸ ਲਈ ਪਾਤਸ਼ਾਹ ਕਹਿੰਦੇ ਕਿ ਭਾਈ ਜਿਸ ਤਰ੍ਹਾਂ ਉਹ ਪ੍ਰਮਾਤਮਾ ਕਰ ਕਰਾ ਰਿਹਾ ਹੈ, ਉਸ ਨੂੰ ਅਸੀਂ ਆਪਣੇ ਲਈ ਭਲਾ ਸਮਝੀਏ, ਕਿਉਂਕਿ ਉਹਦੇ ਭਾਣੇ ਦੇ ਵਿੱਚ, ਉਹਦੀ ਰਜ਼ਾ ਦੇ ਵਿੱਚ ਹੀ ਜ਼ਿੰਦਗੀ ਦਾ ਆਧਾਰ ਹੈ, ਜ਼ਿੰਦਗੀ ਦਾ ਸੁੱਖ ਹਾਸਲ ਹੁੰਦਾ ਹੈ।
ਅਨਿਕ ਕਲਾ ਲਖੀ ਨਹਿ ਜਾਏ।
ਉਹਦੀਆਂ ਅਨੇਕਾਂ ਤਾਕਤਾਂ ਹਨ, ਕਿਸੇ ਦਾ ਬਿਆਨ ਨਹੀਂ ਹੋ ਸਕਦਾ। ਉਹਦੇ ਬਹੁਤ ਹੀ ਉਸ ਕੋਲ ਤਾਕਤਾਂ ਹਨ, ਕਿਸੇ ਦਾ ਬਿਆਨ ਨਹੀਂ ਹੋ ਸਕਦਾ, ਕਿਸੇ ਨੂੰ ਬਿਆਨ ਨਹੀਂ ਕੀਤਾ ਜਾ ਸਕਦਾ। ਉਸਦੀਆਂ ਪਰਮਾਤਮਾ ਦੇ ਕੋਲ ਸਾਰੇ ਜਗਤ ਦੀ ਹੀ ਤਾਕਤ ਹੈ।
ਪੈਦਾ ਕਰਨ ਵਾਲੇ ਇਸ ਦੇ ਹੱਥ ਤਾਕਤ ਹੈ, ਖਤਮ ਕਰਨ ਵਾਲੀ ਵੀ ਤਾਕਤ ਉਹਦੇ ਹੱਥ ਹੈ। ਪਰ ਪਾਤਸ਼ਾਹ ਕਹਿੰਦੇ ਭਾਈ ਉਹਦਾ ਬਿਆਨ ਨਹੀਂ ਕੀਤਾ ਜਾ ਸਕਦਾ, ਕਦੋਂ ਉਹ ਜੀਵਾਂ ਨੂੰ ਪੈਦਾ ਕਰ ਦਿੰਦਾ ਹੈ ਤੇ ਕਦੋਂ ਖਤਮ ਕਰ ਦਿੰਦਾ ਹੈ।
ਜਿਸ ਭਾਵੈ ਤਿਸ ਲਏ ਮਿਲਾਏ।
ਫਿਰ ਗੁਰੂ ਪਿਆਰੇ ਜਿਸ ਉੱਤੇ ਉਹ ਟੁੱਟਦਾ ਉਸ ਨੂੰ ਆਪਣੇ ਨਾਲ ਹੀ ਮਿਲਾ ਲੈਂਦਾ। ਫਿਰ ਜਿਸ ਉੱਤੇ ਉਹਦੀ ਰਹਿਮਤ ਵੀ ਹੋ ਜਾਂਦੀ ਹੈ ਉਹ ਆਪਣੇ ਨਾਲ ਹੀ ਮਿਲਾ ਲੈਂਦਾ ਹੈ, ਉਹ ਆਪਣਾ ਹੀ ਬਣਾ ਲੈਂਦਾ ਹੈ ਜਿਸ ਉੱਤੇ ਉਹਦੀ ਰਹਿਮਤ ਮਿਹਰ ਹੋ ਜਾਵੇ। ਇਸ ਲਈ ਗੁਰੂ ਪਿਆਰੇ ਪਰਮਾਤਮਾ ਦੀ ਸ਼ਰਨ ਵਿੱਚ ਆਈਏ, ਗੁਰੂ ਦੀ ਰੋਜ਼ਾਨਾ ਸੰਗਤ ਕਰੀਏ, ਕੀ ਪਤਾ ਕਿਹੜਾ ਸਮਾਂ ਸਾਡੇ ਉੱਤੇ ਪਰਮਾਤਮਾ ਦੀ ਰਹਿਮਤ ਹੋ ਜਾਵੇ ਕਿ ਸਾਡੀ ਵੀ ਜਿਹੜੀ ਜੀਵਨ ਦੀ ਅਵਸਥਾ ਇੰਨੀ ਉੱਚੀ ਹੋ ਜਾਵੇ, ਅਸੀਂ ਵੀ ਗੁਰੂ ਪਿਆਰੇ ਮਨੁੱਖਾ ਜਨਮ ਦਾ ਫਲ ਹਾਸਲ ਕਰ ਲਈਏ।
ਕਵਣ ਨਿਕਟ ਕਵਣ ਕਹੀਐ ਦੂਰ।
ਉਹ ਪਰਮਾਤਮਾ ਕਿੰਨਾ ਨੇੜੇ ਹੈ, ਕਿੰਨਾ ਕੁ ਦੂਰ ਕਹਿ ਸਕਦਾ ਹੈ। ਫਿਰ ਗੁਰੂ ਪਿਆਰੇ ਦੱਸਿਆ ਨਹੀਂ ਜਾ ਸਕਦਾ ਕਿ ਉਹ ਪਰਮਾਤਮਾ ਕਿੰਨਾ ਕੁ ਸਾਡੇ ਨੇੜੇ ਹੈ, ਕਿੰਨਾ ਕੁ ਦੂਰ ਕਿਹਾ ਜਾ ਸਕਦਾ ਹੈ। ਪਰ ਭਗਤ ਰਵਿਦਾਸ ਜੀ ਆਖਦੇ ਕਿ ਭਾਈ, ਭਗਤ ਰਵਿਦਾਸ ਜੀ ਆਖਦੇ ਕਿ ਪਰਮਾਤਮਾ ਕਿ ਸਾਡੇ ਹੱਥ ਤੋਂ ਵੀ ਨੇੜੇ ਹੈ, ਕਿ ਪਰਮਾਤਮਾ ਸਦਾ ਹੀ ਸਾਡੇ ਅੰਗ ਸੰਗ ਵਸ ਰਿਹਾ ਹੈ। ਇਸ ਲਈ ਗੁਰੂ ਪਿਆਰੇ ਪਾਤਸ਼ਾਹ ਕਹਿੰਦੇ ਕਿ ਭਾਈ ਸਾਡੇ ਕਿੰਨਾ ਕੁ ਨੇੜੇ ਹੈ ਤੇ ਕਿੰਨਾ ਕੁ ਪਰਮਾਤਮਾ ਦੂਰ ਹੈ, ਕੋਈ ਉਸ ਦਾ ਬਿਆਨ ਨਹੀਂ ਕੀਤਾ ਜਾ ਸਕਦਾ।
ਆਪੇ ਆਪ ਆਪ ਭਰਪੂਰ।
ਉਹ ਪਰਮਾਤਮਾ ਆਪ ਹੀ ਸਭ ਥਾਈਂ ਮੌਜੂਦ ਹੈ, ਆਪ ਹੀ ਹਰ ਥਾਂ ਦੇ ਸਰਵ ਵਿਆਪਕ ਹੈ, ਹਰ ਪਾਸੇ ਉਹਦੀ ਕਲਾ ਹੀ ਵਰਤ ਰਹੀ ਹੈ। ਸਭ ਥਾਈਂ ਉਹ ਆਪ ਹੀ ਮੌਜੂਦ ਹੈ, ਹਰ ਪਾਸੇ ਉਹਦੀ ਕਲਾ ਸ੍ਰਿਸ਼ਟੀ ਅੰਦਰ ਵਰਤ ਰਹੀ ਹੈ। ਇਸ ਲਈ ਗੁਰੂ ਪਿਆਰਿਓ ਪਰਮਾਤਮਾ ਸਭ ਥਾਂ ਹੀ ਮੌਜੂਦ ਹੈ। ਇਸ ਲਈ ਗੁਰੂ ਪਿਆਰੇ ਸਦਾ ਅਕਾਲ ਪੁਰਖ ਦੀਆਂ ਰਹਿਮਤਾਂ ਦੇ ਗੀਤ ਗਾਈਏ, ਸਦਾ ਉਸ ਪਰਮਾਤਮਾ ਦੀ ਵਡਿਆਈ ਨੂੰ ਗਾਉਣਾ ਕਰੀਏ, ਉਸ ਪਰਮਾਤਮਾ ਦੀਆਂ ਰਹਿਮਤਾਂ ਨੂੰ ਗਾਈਏ ਕਿ ਭਾਈ ਉਹ ਪਰਮਾਤਮਾ ਜਦੋਂ ਹਰ ਥਾਂ ਹੀ ਮੌਜੂਦ ਹੈ, ਸਾਡੇ ਜੀਵਨ ਦਾ ਆਧਾਰ ਕਰ ਰਿਹਾ ਹੈ, ਸਾਡੀ ਪਾਲਣਾ ਪੋਸ਼ਣ ਕਰ ਰਿਹਾ ਹੈ, ਸਾਨੂੰ ਹਰ ਤਰ੍ਹਾਂ ਕਰਕੇ ਸਾਨੂੰ ਰਿਜ਼ਕ ਦੇ ਰਿਹਾ ਹੈ। ਇਸ ਲਈ ਸਦਾ ਉਸ ਪਰਮਾਤਮਾ ਦੇ ਹੀ ਗੀਤ ਗਾਈਏ।
ਅੰਤਰਗਤ ਜਿਸ ਆਪ ਜਨਾਏ।
ਫਿਰ ਜਿਸ ਮਨੁੱਖ ਨੂੰ ਪਰਮਾਤਮਾ ਆਪ ਅੰਦਰਲਾ ਉੱਚੀ ਅਵਸਥਾ ਸਮਝਾਉਂਦਾ ਹੈ, ਫਿਰ ਗੁਰੂ ਪਿਆਰੇ ਜਿਸ ਨੂੰ ਉਹ ਸੂਝੀ ਬਖਸ਼ ਦਿੰਦਾ, ਉਹਦੀ ਜੀਵਨ ਦੀ ਅਵਸਥਾ ਉੱਚੀ ਹੋ ਜਾਂਦੀ ਹੈ। ਜਿਸ ਮਨੁੱਖ ਜਿਸ ਪਰਮਾਤਮਾ ਨੂੰ ਅੰਦਰਲੀ ਉੱਚੀ ਅਵਸਥਾ ਸਮਝਾਉਂਦਾ ਹੈ, ਗੁਰੂ ਪਿਆਰੇ ਦੇ ਜੀਵਨ ਦੀ ਅਵਸਥਾ ਇੰਨੀ ਉੱਚੀ ਹੋ ਜਾਂਦੀ ਹੈ ਕਿ ਉਹਦੇ ਜੀਵਨ ਦਾ ਆਧਾਰ ਹੋ ਜਾਂਦਾ ਹੈ।
ਨਾਨਕ ਤਿਸ ਜਨ ਆਪ ਬੁਝਾਏ।
ਫਿਰ ਅਖੀਰਲੀ ਪੰਕਤੀ ਦੇ ਅੰਦਰ ਧੰਨ ਗੁਰੂ ਅਰਜਨ ਦੇਵ ਜੀ ਆਖਦੇ ਕਿ ਭਾਈ ਉਸ ਮਨੁੱਖ ਨੂੰ ਆਪਣੇ ਹੀ ਸਰਵ ਵਿਆਪਕ ਸਮਝ ਬਖਸ਼ਦਾ ਹੈ ਕਿ ਉਹ ਜੋ ਉਸ ਮਨੁੱਖ ਨੂੰ ਐਸੀ ਹਿਰਦੇ ਵਿੱਚ ਸਮਝ ਦੇ ਦਿੰਦਾ ਹੈ, ਐਸੇ ਗਿਆਨ ਦੀ ਪ੍ਰਾਪਤੀ ਦੇ ਦਿੰਦਾ ਹੈ, ਫਿਰ ਜੀਵ ਸਦਾ ਇਸ ਪਰਮਾਤਮਾ ਨੂੰ ਆਪਣੇ ਅੰਦਰ ਹੀ ਪਛਾਣ ਲੈਂਦਾ ਹੈ ਕਿ ਭਾਈ ਉਹ ਅਕਾਲ ਪੁਰਖ ਸਦਾ ਹੀ ਹਰ ਥਾਂ ਵਿਆਪਕ ਹੈ, ਸਦਾ ਹੀ ਉਹ ਹਸਤੀ ਵਾਲਾ, ਉਹਦੀ ਹਸਤੀ ਨੂੰ ਖਤਮ ਨਹੀਂ ਕੀਤਾ ਜਾ ਸਕਦਾ, ਉਹਦੀ ਹਸਤੀ ਨੂੰ ਮਿਟਾਇਆ ਨਹੀਂ ਜਾ ਸਕਦਾ, ਕਿ ਉਹ ਪਰਮਾਤਮਾ ਸਦਾ ਹੀ ਸਰਵ ਵਿਆਪਕ ਹੈ, ਸਦਾ ਹੀ ਉਹਦੀ ਕਲਾ ਵਰਤ ਰਹੀ ਹੈ। ਇਸ ਲਈ ਗੁਰੂ ਪਿਆਰੇ ਰੋਜ਼ਾਨਾ ਉਸ ਪਰਮਾਤਮਾ ਦਾ ਨਾਮ ਜਪੀਏ, ਜਿਹੜਾ ਪਰਮਾਤਮਾ ਉਹ ਹਸਤੀ ਵਾਲਾ, ਉਹਦੀ ਪੈਦਾ ਕੀਤੀ ਹੋਈ ਸ੍ਰਿਸ਼ਟੀ ਵੀ ਹੋਂਦ ਵਾਲੀ ਹੈ। ਕਿਉਂਕਿ ਗੁਰੂ ਪਿਆਰਿਓ ਜਿਵੇਂ ਉਸ ਪਰਮਾਤਮਾ ਦੇ ਮਨ ਨੂੰ ਭਾ ਰਿਹਾ ਹੈ, ਸੰਸਾਰ ਤੇ ਉਸ ਤਰ੍ਹਾਂ ਦਾ ਹੀ ਹੋ ਰਿਹਾ, ਉਸ ਤਰ੍ਹਾਂ ਹੀ ਸੰਸਾਰ ਦਾ ਭ੍ਰਮਣ ਹੋ ਰਿਹਾ ਹੈ। ਇਸ ਲਈ ਅਸੀਂ ਵੀ ਜੀਵ ਉਸ ਅਕਾਲ ਪੁਰਖ ਪਰਮਾਤਮਾ ਦੇ ਗੀਤ ਗਾਈਏ, ਉਸ ਅਕਾਲ ਪੁਰਖ ਦੀ ਵਡਿਆਈ ਗਾਈਏ, ਤਾਂ ਜੋ ਸਾਡਾ ਵੀ ਆਉਣ ਵਾਲਾ ਸਮਾਂ ਸਾਡਾ ਵੀ ਜੀਵਨ ਦਾ ਆਧਾਰ ਹੋ ਜਾਵੇ। ਇਸ ਲਈ ਗੁਰੂ ਪਿਆਰਿਓ ਰੋਜ਼ਾਨਾ ਗੁਰੂ ਦੀ ਸੰਗਤ ਕਰੀਏ, ਰੋਜ਼ਾਨਾ ਪਰਮਾਤਮਾ ਦਾ ਨਾਮ ਜਪ ਕੇ ਗੁਰੂ ਦੀ ਸੰਗਤ ਕਰਕੇ ਅਸੀਂ ਵੀ ਭਵਜਲ ਸੰਸਾਰ ਤੋਂ ਇਸ ਬੇੜੇ ਨੂੰ ਪਾਰ ਕਰ ਲਈਏ, ਜਿਹੜਾ ਲਾਹਾ ਲੈਣ ਲਈ ਮਨੁੱਖਾ ਜਨਮ ਮਿਲਿਆ ਹੈ। ਫਿਰਤ ਫਿਰਤ ਬਹੁਤੇ ਜੁਗ ਹਾਰਿਓ ਤੇ ਮਾਨਸ ਦੇਹ ਲਈ, ਤੇ ਨਾਨਕ ਕਹਿਤ ਮਿਲਣ ਕੀ ਬਰੀਆ ਸਿਮਰਤ ਨ ਕਹਾ ਲਈ। ਗੁਰੂ ਪਿਆਰੇ ਬੜਾ ਟਾਈਮ ਹੀ ਸੀ ਫਿਰਦੇ ਰਹੇ, ਕਈ ਯੁੱਗ ਬੀਤ ਗਏ, ਬੜੇ ਯੁੱਗਾਂ ਬਾਅਦ ਸਾਨੂੰ ਮਨੁੱਖਾ ਦੇਹ ਮਿਲੀ ਹੈ। ਇਸ ਲਈ ਗੁਰੂ ਪਿਆਰਿਓ ਨਾਨਕ ਕਹਿਤ ਮਿਲਣ ਕੀ ਬਰੀਆ, ਇਹੀ ਸਾਡੇ ਕੋਲ ਇੱਕ ਸਮਾਂ ਹੈ ਪਰਮਾਤਮਾ ਨੂੰ ਮਿਲਣ ਦਾ। ਜੇ ਅਸੀਂ ਹੁਣ ਉਹਨਾਂ ਪਰਮਾਤਮਾ ਦੇ ਚਰਨਾਂ ਨਾਲ ਜੁੜੇ ਤਾਂ ਗੁਰੂ ਪਿਆਰੇ ਵੀ ਜੀਵਨ ਸਾਡਾ ਇਸ ਤਰ੍ਹਾਂ ਵਿਅਰਥ ਚਲਾ ਜਾਵੇਗਾ। ਇੱਕ ਮਨੁੱਖਾ ਜਨਮ ਹੈ ਜਿਸ ਵਿੱਚ ਗੁਰੂ ਦੀ ਸੰਗਤ ਕੀਤੀ ਜਾ ਸਕਦੀ ਹੈ। ਪਰਮਾਤਮਾ ਦਾ ਗੁਰੂ ਦੀ ਸੰਗਤ ਕਰਕੇ ਪਰਮਾਤਮਾ ਦਾ ਨਾਮ ਜਪ ਕੇ ਆਪਣੇ ਜਨਮਾਂ ਮਰਨਾਂ ਤੋਂ ਰਹਿਤ ਹੋ ਸਕੀਦਾ ਹੈ। ਇਸ ਲਈ ਗੁਰੂ ਪਿਆਰੇ ਬੜਾ ਹੀ ਅਮੋਲਕ ਹੀਰੇ ਵਰਗਾ ਜਨਮ ਮਿਲਿਆ ਹੈ। ਇਸ ਨੂੰ ਇਸ ਤਰ੍ਹਾਂ ਖਾ ਪੀ ਕੇ ਨਾ ਗੁਜ਼ਾਰ ਦਈਏ, ਪਰਮਾਤਮਾ ਦਾ ਨਾਮ ਜਪ ਕੇ ਅਸੀਂ ਵੀ ਆਪਣੇ ਜੀਵਨ ਦਾ ਆਧਾਰ ਕਰ ਲਈਏ। ਪਾਤਸ਼ਾਹ ਰਹਿਮਤਾਂ ਕਰਨ, ਕੋਟਨ ਕੋਟ ਸ਼ੁਕਰਾਨਾ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦਾ, ਸਰਬੱਤ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ। ਪਾਤਸ਼ਾਹ ਰਹਿਮਤਾਂ ਕਰਨ, ਅੱਜ ਦੀਆਂ ਸ਼ਬਦ ਵਿਚਾਰਾਂ ਸਾਡੇ ਮਨ ਹਿਰਦੇ ਵਿੱਚ ਵਸਾਉਣ, ਤਾਂ ਜੋ ਸਾਨੂੰ ਵੀ ਗੁਰੂ ਪਿਆਰੋ ਸਮਝ ਆ ਜਾਵੇ ਕਿ ਸਾਡਾ ਅਸੀਂ ਕੀ ਲਾਹਾ ਲੈਣ ਲਈ ਦੁਨੀਆਂ ਤੇ ਆਏ ਹਾਂ, ਅਸੀਂ ਵੀ ਉਹ ਲਾਹਾ ਲਾ ਲਈਏ। ਪਰਮਾਤਮਾ ਦਾ ਨਾਮ ਜਪ ਕੇ ਗੁਰੂ ਦੀ ਬੰਦਗੀ ਕਰਕੇ ਅਸੀਂ ਵੀ ਗੁਰੂ ਪਿਆਰੇ ਲਾਹਾ ਖੱਟ ਲਈਏ। ਇਸ ਲਈ ਗੁਰੂ ਪਿਆਰੇ ਰੋਜ਼ਾਨਾ ਗੁਰੂ ਦੀ ਸੰਗਤ ਪਰਮਾਤਮਾ ਦਾ ਨਾਮ ਜਪੀਏ। ਆਓ ਸ਼ਬਦ ਦੀਆਂ ਅਖੀਰਲੀਆਂ ਪੰਕਤੀਆਂ ਦਾ ਪਾਠ ਸਰਵਣ ਕਰੀਏ ਜੀ।
ਅੰਤਰਗਤ ਜਿਸ ਆਪ ਜਨਾਏ, ਨਾਨਕ ਤਿਸ ਜਨ ਆਪ ਬੁਝਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੇ ਗੋਬਿੰਦ ਹੇ ਗੋਪਾਲ ਹੇ ਦਿਆਲ ਲਾਲ, ਪ੍ਰਾਣ ਨਾਥ ਨ ਸਖੇ ਦੀਨ ਦਰਦ ਨਿਵਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੋ ਮਹਾ ਪਿਆਣ ਨਾਨਕ ਪਾਰ ਉਤਾਰ। ਹੇ ਸਮਰੱਥ ਅਗਮ ਪੂਰਨ ਮੋਹਿ ਮਿਆ ਧਾਰ। ਅੰਧ ਕੋ ਮਹਾ ਪਿਆਣ ਨਾਨਕ ਪਾਰ ਉਤਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।